ਭਾਜੀ, ਆ ਚੈੱਕ ਕਰੋ ਜੀ, ਆਹ ਐਨਕਾਂ ਨੇ, ਇੱਥੇ ਕੈਮਰਾ ਲੱਗਾ ਤੇ ਇਸ ਜਗ੍ਹਾ ਤੇ ਮੈਮਰੀ ਕਾਰਡ ਪੈਣਾ ਤੇ ਤਿੰਨ ਘੰਟੇ ਦਾ ਇਹਦਾ ਬੈਟਰੀ ਬੈਕਅਪ ਆ।
ਜੀ, ਬਲਬ ਵਾਲੇ ਹੋਲਡਰ ਦੇ ਵਿੱਚ ਕੈਮਰਾ ਫਿੱਟ ਕਰ ਦਿੱਤਾ ਜੀ।
ਉਹ ਕੀ ਬਾਤ ਹੈ ਭਾਜੀ।
ਇਹ ਬਲੋਅਰ ਦੀ ਐਡੀ ਤੇਜ਼ ਹਵਾ ਹੈ ਜੀ, ਇਹਦੇ ਡਬਲ ਬੈਟਰੀ ਮਿਲੇਗਾ, ਕੋਰਡਲੈਸ ਬੈਟਰੀ ਚ ਰਹੇਗਾ, ਵਿਦ ਗਾਰੰਟੀ ਰਹੇਗਾ ਜੀ। ਵਿੱਚ ਇੱਕ ਬੈਟਰੀ ਦਾ ਚਾਰਜਰ ਡੇਢ ਘੰਟਾ ਚੱਲੇਗਾ ਪ੍ਰੋਪਰ।
ਪ੍ਰੋਪਰ।
ਅੜਤਾਲੀ ਵੋਲਟ ਦੀ ਬੈਟਰੀ ਰਹੇਗੀ ਜੀ ਔਰ ਦੋਵੇਂ ਬੈਟਰੀਆਂ ਦੀ ਗਾਰੰਟੀ ਹੈ ਛੇ ਮੰਥ ਦੀ।
ਠੀਕ ਹੈ ਜੀ।
ਆਹ ਛੋਟੇ ਛੋਟੇ ਪੱਖੇ ਆਪਣੇ ਕੋਲ ਸ਼ੁਰੂ ਹੋ ਜਾਂਦੇ ਨੇ। ਆਹ ਦੇਖੋ ਭਾਜੀ ਦੇ ਵਾਲ ਉੜਦੇ ਵੇ।
ਆਹਾ, ਕਿਆ ਬਾਤ
ਬਹੁਤ ਫੁੱਲ ਤੇਜ਼ ਹਵਾ ਦੇ ਵਿੱਚ ਰਹੇਗਾ, ਐਮ ਜ਼ੈਡ ਕੰਪਨੀ ਦੇ ਵਿੱਚ ਰਹੇਗਾ। ਪੱਖੇ 'ਚ ਆਪਣੇ ਕੋਲ ਬਹੁਤ ਸਾਰੇ ਮਾਡਲ ਮਿਲ ਜਾਣਗੇ ਜੀ।
ਆ। ਆ ਕਿੰਨੇ ਪਿਆਰੇ ਪਿਆਰੇ ਮਾਡਲ ਤੁਹਾਨੂੰ ਆ ਪੱਖਿਆਂ ਦੇ ਮਿਲਣਗੇ ਜੀ। ਆ ਵੀ ਚੈੱਕ ਕਰੋ ਭਾਜੀ ਤੇ ਇੱਧਰ ਚੈੱਕ ਕਰੋ, ਤੁਹਾਨੂੰ ਆਹ ਪੱਖਿਆਂ ਦੇ ਵਿੱਚ ਬਹੁਤ ਸਾਰੇ ਮਾਡਲ ਨੇ।
ਆਹ ਇੱਕ ਚੱਲਦਾ ਫਿਰਦਾ ਇਨਵੇਟਰ ਲੈ ਕੇ ਆਏ ਆ ਜੀ।
ਗਰਮੀਆਂ ਦੇ ਵਿੱਚ ਜ਼ਿਆਦਾਤਰ ਤੁਹਾਨੂੰ ਦੱਸਦੀ ਕਿ ਲਾਈਟਾਂ ਬਹੁਤ ਜਾਣੀਆਂ ਨੇ ਤੇ ਆਹ ਆ ਗਈ ਲਾਈਟ ਤੇ ਲਾਈਟ ਦੇ ਨਾਲ ਨਾਲ ਆਹ ਆ ਗਿਆ ਪੱਖਾ। ਤੁਹਾਨੂੰ ਕਿ ਤੁਹਾਨੂੰ ਹੁਣ ਇਨਵਰਟਰ ਦੀ ਵੀ ਲੋੜ ਨਹੀਂ ਹੈ। ਜੇ ਤੁਹਾਡੇ ਲਈ ਤੋਹਫਾ ਲੈ ਕੇ ਆਏ ਆ ਮੇਰੇ ਵੀਰ ਭਰਾ ਜਾਂ ਸਾਡੀਆਂ ਬੀਬੀਆਂ ਭੈਣਾਂ ਜਿੰਨੀਆਂ ਵੀਡੀਓਜ਼ ਬਣਾਉਂਦੇ ਨੇ, ਬਲੌਗਰ ਜਿਹੜੇ ਨੇ ਸਪੈਸ਼ਲੀ,
ਇਹਨਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਹੈ। ਇਹ ਗਲੇ ਦੇ ਵਿੱਚ ਆਪਣਾ ਸਾਰੀ ਦਿਹਾੜੀ ਬੀਬੀਆਂ ਭੈਣਾਂ ਆਪਣਾ ਕੰਮ ਕਰਦੀਆਂ ਰਹਿ।
ਕਿਉਂਕਿ ਕਈ ਵਾਰ ਹੋ ਜਾਂਦਾ ਕਿ ਗੱਡੀ ਰਾਹ ਦੇ ਵਿੱਚ ਇਹੋ ਜਿਹੀ ਜਗ੍ਹਾ ਤੇ ਪੈਂਚਰ ਹੋ ਜਾਂਦੀ ਆ, ਹਵਾ ਘਟ ਜਾਂਦੀ, ਤੁਹਾਨੂੰ ਆਪਣੇ ਲਈ ਆਹ ਨਾਲ ਵਿੱਚ ਪਾ ਕੇ ਰੱਖੋ ਜੀ ਇਹ ਪੰਪ। ਅੱਛਾ ਭਾਈ, ਪੂਰੀ ਹਵਾ ਭਰ ਦੇ ਚਾਰ ਡਾਰਾਂ 'ਚ।
ਹਾਂਜੀ ਹਾਂਜੀ ਵੀਰੇ, ਗਾਰੰਟੀ ਦੇ ਵਿੱਚ ਆਹ ਫੋਕਸ ਕਰੋ, ਇੱਥੇ ਐਮਬਰਨ ਕੰਪਨੀ ਦਾ ਰਹੇਗਾ, ਇੱਕ ਸਾਲ ਦੀ ਵਾਰੰਟੀ ਰਹੇਗੀ।
ਹੂੰ ਵੀ ਤੁਹਾਨੂੰ ਇਹ ਪੰਪ ਹਵਾ ਭਰਨ ਵਾਲਾ। ਸੋ ਗੱਡੀ ਵਾਲੇ ਬਾਈ ਜਿੰਨੇ ਨੇ ਭਾਜੀ, ਐਵੇਂ ਨਹੀਂ ਕਹਿੰਦੇ ਬੰਦੇ ਲੁਧਿਆਣੇ ਜਾ ਕੇ ਸ਼ਾਪਿੰਗ ਕਰਨੀ ਆ, Baba Nanak Di Hatti ਤੇ, ਜਿੱਥੇ ਕਿ ਤੁਸੀਂ ਜਿਹੜੀਆਂ ਵਾਇਰਲ ਵੀਡੀਓ ਦੇਖਦੇ ਆ, electronicgadgets, ਇਹੋ ਜਿਹਾ ਸਮਾਨ ਤੁਹਾਨੂੰ ਕਿਤੋਂ ਨਹੀਂ ਮਿਲਦਾ ਇੱਥੇ।
ਕੈਮਰੇ ਸਾਡੇ ਕੋਲ ਭਾਜੀ ਇਹੋ ਜਿਹੇ ਮਿਲਣਗੇ ਜਿਹੜੇ ਕਿ ਮਾਰਕੀਟ ਦੇ ਵਿੱਚ ਹਟ ਕੇ ਮਿਲਦੀਆਂ ਨੇ।
ਹਾਂ,
ਤੁਹਾਨੂੰ ਮੈਂ ਇੱਕ ਆਈਟਮ ਦਿਖਾਉਣਾ, ਸਾਡੇ ਕੋਲ ਕੈਮਰੇ ਵਿੱਚ ਬਹੁਤ ਜ਼ਬਰਦਸਤ ਚੀਜ਼ ਆਈ ਹੋਈ ਜੀ, ਆਹ ਦੇਖੋ।
ਇਹ ਤਾਂ ਐਨਕਾਂ ਭਾਜੀ, ਕੈਮਰੇ ਦੀ ਗੱਲ ਕਰਦਾ ਮੈਂ, ਕੈਮਰੇ ਦੀ
ਨਹੀਂ ਹਾਂਜੀ ਹਾਂਜੀ ਸਰ, ਇਹਦੇ ਵਿੱਚ ਕੈਮਰੇ ਫਿੱਟ ਕੀਤੇ ਹੋਇਆ ਜੀ।
ਐਨਕਾਂ ਜੀ।
ਹਾਂਜੀ ਹਾਂਜੀ, ਇੱਥੇ ਕੈਮਰਾ ਫਿੱਟ ਕੀਤਾ ਹੋਇਆ, ਇੱਥੇ ਇਹਦੇ ਮੈਮਰੀ ਕਾਰਡ ਪੈਂਦਾ ਔਰ ਇਹਦਾ ਤਿੰਨ ਘੰਟੇ ਦਾ ਬੈਟਰੀ ਬੈਕਅਪ ਹੈ ਜੀ ਇਹਦਾ।
ਆਹਾ, ਹੂੰ ਇਹਦਾ ਐਨਕਾਂ ਦਾ।
ਹਾਂਜੀ, ਔਰ ਫੁੱਲ ਐਚ ਡੀ ਰਿਕਾਰਡਿੰਗ ਹੋਏਗੀ ਜੀ, ਤਿੰਨ ਮੈਗਾਪਿਕਸਲ ਕੈਮਰਾ।
ਭਾਜੀ, ਆ ਚੈੱਕ ਕਰੋ ਜੀ, ਆਹ ਐਨਕਾਂ ਨੇ, ਇੱਥੇ ਕੈਮਰਾ ਲੱਗਾ ਤੇ ਇਸ ਜਗ੍ਹਾ ਤੇ ਮੈਮਰੀ ਕਾਰਡ ਪੈਣਾ ਤੇ ਤਿੰਨ ਘੰਟੇ ਦਾ ਇਹਦਾ ਬੈਟਰੀ ਬੈਕਅਪ ਆ। ਤੁਸੀਂ ਐਨਕਾਂ ਲਾ ਕੇ ਐਂ ਚੱਲ ਜਾਣਾ ਤੇ ਕਿਸੇ ਨੂੰ ਨਹੀਂ ਪਤਾ ਕਿ ਤੁਸੀਂ ਰਿਕਾਰਡਿੰਗ ਕਰਦੇ ਕਿ ਵੀ ਕੀ। ਮੈਂ ਤਾਂ ਕਿਹਾ ਭਾਜੀ ਕੈਮਰੇ ਵੱਡੇ ਵੱਡੇ ਭਾਈ ਦੇ ਤੇ ਐਨਕਾਂ ਵਾਲੇ ਕੈਮਰੇ ਲਿਆਂਦੇ। ਅੱਛਾ,
ਉਹ ਦੇਖੋ ਜੀ, ਬਲਬ ਵਾਲੇ ਹੋਲਡਰ ਦੇ ਵਿੱਚ ਕੈਮਰਾ ਫਿੱਟ ਕਰ ਦਿੱਤਾ ਜੀ।
ਉਹ ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ। ਸੋ ਇਹ ਭਾਜੀ ਹੁਣੇ ਲੈ ਕੇ ਆਏ ਚੀਜ਼ਾਂ ਐਨ ਪੂਰੀਆਂ ਲੱਭ ਲੱਭ ਕੇ ਕਿੱਥੋਂ। ਆਹ ਬਲਬ ਵਾਲਾ ਹੋਲਡਰ ਆ, ਇਹਦੇ ਵਿੱਚ ਕੈਮਰਾ ਲੱਗਿਆ ਹੋਇਆ ਆ, ਪਿੱਛੇ ਮੈਮਰੀ ਕਾਰਡ ਤੁਹਾਡਾ ਪੈਣਾ ਤੇ ਆਹ ਨਾਲ ਤੁਸੀਂ ਲਾ ਕੇ ਆਪਣੇ ਤਰੀਕੇ ਨਾਲ ਇਹਨੂੰ ਇਸਤੇਮਾਲ ਕਰ ਸਕਦੇ ਆ। ਚੈੱਕ ਕਰੋ ਭਾਜੀ,
ਔਰ ਨਾਈਟ ਵਿਜ਼ਨ ਬਹੁਤ ਜ਼ਿਆਦਾ ਸਟਰੋਂਗ ਹੈ ਜੀ, ਪੰਜ ਦਿਨ ਦਾ ਇਹਦਾ ਆਪਣਾ ਬੈਟਰੀ ਬੈਕਅਪ ਹੈ ਕਲੋਕ ਦਾ।
ਨਾਈਟ ਵਿਜ਼ਨ ਵਾਲਾ ਕੈਮਰਾ ਆ। ਵੈਸੇ ਕਲੋਕ ਦਿਖੂਗਾ, ਤੁਹਾਨੂੰ ਪਤਾ ਹੀ ਲੱਗਣਾ ਕਿ ਇਹ ਚ ਕੈਮਰਾ ਲੱਗਾ ਕੀ ਆ। ਆ ਪਿੱਛੇ ਸੈੱਲ ਪੈਂਦਾ ਜੀ ਤੇ ਡਿਜੀਟਲ ਵਿੱਚ ਟਾਈਮ ਆਈ ਜਾਣਾ ਤੇ ਤੁਸੀਂ ਜਿੱਥੇ ਮਰਜ਼ੀ ਬਹਿ ਜਾਓ। ਨਾਈਟ ਵਿਜ਼ਨ ਬਹੁਤ ਸਟਰੋਂਗ ਆ, ਇਹ ਨਹੀਂ ਕਿ ਰਾਤ ਨੂੰ ਕੈਮਰਾ ਨਹੀਂ ਚੱਲਣਾ, ਰਾਤ ਨੂੰ ਵੀ ਇਹ ਕੈਮਰਾ ਚੱਲੇਗਾ। ਇੱਕ ਆ ਬਲਬ ਵਾਲਾ ਹੋਲਡਰ ਹੋ ਗਿਆ, ਆ ਦੂਜਾ ਮੇਰੀ ਅੱਖਾਂ ਲੱਗੀ ਹੈ ਐਨਕਾਂ, ਇਹ ਵੀ ਇੱਕ ਕੈਮਰਾ ਆ ਭਾਈ ਜੀ, ਇਹ ਵੀ ਕੈਮਰਾ ਆ।
ਮਾਲ ਆਂਦਾ ਆਪਣੇ ਕੋਲ, ਨਾਲ ਦੀ ਨਾਲ ਵਿਕਦਾ ਸ਼ੁਰੂ ਹੋਈ ਜਾ ਰਿਹਾ ਜੀ।
ਕਿਆ ਬਾਤ ਹੈ। ਅੱਛਾ,
ਆਹ ਦੇਖੋ, ਇੱਕ ਆਈ ਆਪਣੇ ਜ਼ਿਮੀਂਦਾਰ ਭਰਾ ਵਾਸਤੇ ਬਹੁਤ ਜ਼ਬਰਦਸਤ ਆਈਟਮ ਲੈ ਕੇ ਆਏ ਹਾਂ।
ਉਹ ਹਾਂ, ਕਿਆ ਬਾਤ ਹੈ ਭਾਜੀ।
ਇਹ ਬਲੋਅਰ ਦੀ ਐਡੀ ਤੇਜ਼ ਹਵਾ ਹੈ ਜੀ, ਇਹਦੇ ਡਬਲ ਬੈਟਰੀ ਮਿਲੇਗਾ, ਕੋਰਡਲੈਸ ਬੈਟਰੀ ਚ ਰਹੇਗਾ, ਵਿਦ ਗਾਰੰਟੀ ਰਹੇਗਾ ਜੀ।
ਭਾਈ ਆ ਚੈੱਕ ਕਰੋ ਜੀ, ਆ ਹੈਗਾ ਜੀ ਬਲੋਅਰ। ਤੁਹਾਨੂੰ ਉਹ ਲਫਾਫਾ ਪਿਆ ਭਾਈ, ਉਹ ਦਿਖਾਉਣਾ ਤੁਹਾਨੂੰ ਮੈਂ, ਉਹ ਚੈੱਕ ਕਰੋ ਕਿੱਥੇ ਚਲ ਗਿਆ ਜੀ।
ਇੱਧਰ ਲਿਆ ਤੇ ਐਡੀ ਤਾਕਤ ਲੈ ਭਾਈ। ਇਹਦੀ ਬੈਟਰੀ ਬੈਟਰੀ ਦਾ ਦੱਸ ਦਿਓ ਇੱਕ ਵਾਰੀ ਬੈਟਰੀ।
ਇਹ ਡਬਲ ਬੈਟਰੀ ਜੀ, ਆ ਦੇਖੋ ਪੂਰੇ ਪੇਪੇ ਦਿੱਤੇ ਹੋਇਆ ਵੇ।
ਅੱਛਾ,
ਡਬਲ ਬੈਟਰੀ ਰਹੇਗਾ, ਦੋ ਬੈਟਰੀਆਂ ਵਾਲਾ ਮਾਲ ਹੈ, ਹੈਵੀ ਕੋਰਡਲੈਸ ਬੈਟਰੀ ਵਿੱਚ ਇੱਕ ਬੈਟਰੀ ਦਾ ਚਾਰਜਰ ਡੇਢ ਘੰਟਾ ਚੱਲੇਗਾ ਪ੍ਰੋਪਰ।
ਪ੍ਰੋਪਰ।
ਅੜਤਾਲੀ ਵੋਲਟ ਦੀ ਬੈਟਰੀ ਰਹੇਗੀ ਜੀ ਔਰ ਦੋਵੇਂ ਬੈਟਰੀਆਂ ਦੀ ਗਾਰੰਟੀ ਹੈ ਛੇ ਮੰਥ ਦੀ।
ਠੀਕ ਹੈ ਜੀ। ਛੇ ਛੇ ਮਹੀਨੇ ਦੀ ਬੈਟਰੀ ਤੁਹਾਨੂੰ ਗਾਰੰਟੀ ਮਿਲ ਜਾਣੀ ਹੈ। ਦੋ ਬੈਟਰੀਆਂ ਨਾਲ ਤੁਹਾਨੂੰ ਆਹ ਬਲੋਅਰ ਮਿਲੂਗਾ। ਆਹ ਤੁਸੀਂ ਚੈੱਕ ਕਰ ਲਓ ਕਿ ਬਲੋਅਰ ਦੀ ਤਾਕਤ ਕਿੱਡੀ ਹੈਗੀ ਆ। ਆ ਪੂਰੀ ਤੁਹਾਨੂੰ ਇਹਨੂੰ ਟੈਚੀ ਦੇ ਵਿੱਚ ਪੂਰਾ ਫਿੱਟ ਮਾਲ ਮਿਲਣਾ ਜੀ ਬਾਈ ਜੀ। ਅੱਗੇ ਆ ਜਾਓ।
ਇਹ ਤਾਂ ਭਾਜੀ ਆਂਦੀ ਆਈਟਮਾਂ ਵਿਕਦੀਆਂ ਜਾ ਰਹੀਆਂ। ਦੇਖੋ, ਦੁਨੀਆ ਦੀ ਸਭ ਤੋਂ ਟ੍ਰੈਂਡਿੰਗ ਆਈਟਮ ਆ।
ਆਹ
ਤੁਸੀਂ ਦੇਖੋ YouTube ਤੇ, Netflix ਤੇ ਆਪਣੇ ਸਾਰੇ ਵੀਡੀਓ ਚੱਲ ਰਹੀ ਏ। ਇਹ ਛੱਤ ਦੇ ਉੱਤੇ ਪ੍ਰੋਜੈਕਟਰ ਬਣਦਾ ਜੀ, ਮੱਛੀਆਂ ਘੁੰਮਦੀਆਂ ਨੇ ਆ, ਜੋ ਵੀ ਆਕਟੋਪਸ ਸਾਰੇ ਛੱਤ ਉੱਤੇ ਘੁੰਮਦੇ ਨੇ।
ਇਹ ਛੱਤ ਤੇ ਹਾਂ ਭਾਈ ਦੇਖੋ ਕਿੰਨਾ ਪਿਆਰਾ ਪੀਸ ਹੈ, ਬਹੁਤ ਵਧੀਆ ਚੀਜ਼ ਆ ਜੀ।
ਇਹਦੇ ਨਾਲ ਸਾਰੀ ਅਟੈਚਮੈਂਟ ਮਿਲਦੀ ਹੈ ਜੀ।
ਹੂੰ
ਇਹ ਬਾਕਸ ਦੇ ਵਿੱਚ ਸਾਰੇ ਅਟੈਚਮੈਂਟਸ ਦਿੱਤੀਆਂ ਹੋਈਆਂ ਨੇ। ਉਹ ਦੇਖੋ ਜੀ, ਜਿਹੜੇ ਮਰਜ਼ੀ ਤੁਸੀਂ ਇਹਦੇ ਉੱਤੇ ਡਿਜ਼ਾਈਨ ਲਗਾ ਕੇ ਆਪਣੇ ਰੂਮ ਨੂੰ ਬਹੁਤ ਸੁੰਦਰ ਬਣਾ ਸਕਦੇ ਹੋ ਜੀ।
ਅੱਛਾ, ਆਪਣੇ ਅਕੋਰਡਿੰਗਲੀ ਅਸੀਂ ਡਿਜ਼ਾਈਨ ਵੀ ਇਹਦੇ ਵਿੱਚ ਨਾਲ ਅਟੈਚ ਕਰ ਸਕਦੇ ਹਾਂ। ਆ ਆ ਗਲ ਦੇ ਵਿੱਚ ਪੱਖਾ ਪਾਇਆ, ਇਹਦੀਆਂ ਮਸ਼ਹੂਰੀਆਂ ਨਹੀਂ ਸਿਰਫ ਡਿਜੀਟਲ ਤੇ ਦੇਖੀਏ, ਜਿਹੜੇ ਉਹ ਚਾਈਨੀਜ਼ ਲੋਕ ਦਿੰਦੇ ਹੁੰਦੇ, ਸਾਨੂੰ ਪਤਾ ਨਹੀਂ ਕਿ ਇਹ ਵੈਸੇ ਆਈਟਮ ਵਧੀਆ ਹੁੰਦੀ ਭਾਈ।
ਹਾਂਜੀ ਹਾਂਜੀ ਜਾਂ ਵੀ ਇਹ ਕੰਪਨੀ ਦੇ ਵਿੱਚ ਗਾਰੰਟੀ ਵਾਲਾ ਜੀ, ਇਹਦੀ ਬੈਟਰੀ ਦੀ ਗਾਰੰਟੀ ਹੈ।
ਆਹ ਦੇਖੋ, ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਇਹੋ ਜਿਹੀਆਂ ਚੀਜ਼ਾਂ ਸਾਡੀਆਂ ਬੀਬੀਆਂ ਭੈਣਾਂ ਜਿਹੜੀ ਕਿਚਨ ਦੇ ਵਿੱਚ ਕੰਮ ਕਰਦੀਆਂ ਨੇ, ਕਿਉਂਕਿ ਕਿਚਨ 'ਚ ਜ਼ਿਆਦਾਤਰ ਪੱਖਾ ਨਹੀਂ ਲੱਗਾ ਹੁੰਦਾ। ਹੁਣ ਗਰਮੀਆਂ ਦਾ ਟਾਈਮ ਹੈ, ਗਰਮੀਆਂ ਦੇ ਲਈ ਸਪੈਸ਼ਲ ਆਪਣੀਆਂ ਮਾਵਾਂ ਦੇ ਲਈ, ਆਪਣੀ ਭੈਣਾਂ ਦੇ ਲਈ, ਆਪਣੀ ਘਰ ਵਾਲੀ ਲਈ, ਆਪਣੀ ਫੀਮੇਲਸ ਜਿੰਨੀਆਂ ਔਰਤਾਂ ਨੇ ਉਹਨਾਂ ਦੇ ਲਈ ਕਿ ਗਲ ਦੇ ਵਿੱਚ ਐਵੇਂ ਪੱਖਾ ਲਾ ਲਿਆ ਤੇ ਨਾਲ ਆਪਣੀ ਰੋਟੀ ਜਿਹੜੀ ਬਣਾਈ ਗਏ ਤੁਸੀਂ।
ਆਹ ਛੋਟੇ ਛੋਟੇ ਪੱਖੇ ਆਪਣੇ ਕੋਲ ਸ਼ੁਰੂ ਹੋ ਜਾਂਦੇ ਨੇ। ਆਹ ਦੇਖੋ ਭਾਜੀ ਦੇ ਵਾਲ ਉੜਦੇ ਵੇ।
ਆਹਾ ਕਿਆ
ਬਹੁਤ ਫੁੱਲ ਤੇਜ਼ ਹਵਾ ਦੇ ਵਿੱਚ ਰਹੇਗਾ, ਐਮ ਜ਼ੈਡ ਕੰਪਨੀ ਦੇ ਵਿੱਚ ਰਹੇਗਾ। ਪੱਖੇ 'ਚ ਆਪਣੇ ਕੋਲ ਬਹੁਤ ਸਾਰੇ ਮਾਡਲ ਮਿਲ ਜਾਣਗੇ ਜੀ।
ਆਹ ਚੈੱਕ ਕਰੋ, ਆ ਕਿੰਨੇ ਪਿਆਰੇ ਪਿਆਰੇ ਮਾਡਲ ਤੁਹਾਨੂੰ ਆ ਪੱਖਿਆਂ ਦੇ ਮਿਲਣਗੇ ਜੀ। ਆ ਵੀ ਚੈੱਕ ਕਰੋ ਭਾਜੀ, ਤੇ ਇੱਧਰ ਚੈੱਕ ਕਰੋ, ਤੁਹਾਨੂੰ ਆਹ ਪੱਖਿਆਂ ਦੇ ਵਿੱਚ ਬਹੁਤ ਸਾਰੇ ਮਾਡਲ ਨੇ।
ਆਹ ਇੱਕ ਚੱਲਦਾ ਫਿਰਦਾ ਇਨਵੇਟਰ ਲੈ ਕੇ ਆਏ ਆ ਜੀ। ਆਹ ਦੇਖੋ, ਇਹਦੇ ਵਿੱਚ ਪੱਖਾ ਤੇ ਚੱਲਣਾ ਹੀ ਚੱਲਣਾ ਸੱਤ ਸਪੀਡ ਦਾ।
ਹੂੰ
ਦੂਸਰਾ ਫਾਇਦਾ, ਇਹਦੇ ਵਿੱਚ ਨਾਲ ਲਾਈਟ ਵੀ ਦਿੱਤੀ ਹੋਈ ਹੈ ਜੀ। ਇਹ ਚੱਲਦਾ ਫਿਰਦਾ ਇਨਵੇਟਰ ਹੈ, ਲਾਈਟ ਦੇਖੋ ਕਿੱਡੀ ਤੇਜ਼ ਹੈ ਜੀ।
ਆਹ ਚੈੱਕ ਕਰੋ ਭਾਜੀ, ਕਿਆ ਬਾਤ। ਕਿਉਂਕਿ ਹੁਣ ਗਰਮੀਆਂ ਦੇ ਵਿੱਚ ਜ਼ਿਆਦਾਤਰ ਤੁਹਾਨੂੰ ਦੱਸਦੀ ਕਿ ਲਾਈਟਾਂ ਬਹੁਤ ਜਾਣੀਆਂ ਨੇ, ਤੇ ਆਹ ਆ ਗਈ ਲਾਈਟ, ਤੇ ਲਾਈਟ ਦੇ ਨਾਲ ਨਾਲ ਆਹ ਆ ਗਿਆ ਪੱਖਾ। ਤੁਹਾਨੂੰ ਕਿ ਤੁਹਾਨੂੰ ਹੁਣ ਇਨਵਰਟਰ ਦੀ ਵੀ ਲੋੜ ਨਹੀਂ ਹੈ। ਜੇ ਕਹੋਗੇ ਇਨਵਰਟਰ ਬਚਾਉਣਾ, ਕਿਉਂਕਿ ਸਾਡੀਆਂ ਬੀਬੀਆਂ ਨੂੰ ਹੁੰਦਾ ਕਿ ਇਨਵਰਟਰ ਬਚਾ ਲਓ, ਰਾਤੀ ਲਾਈਟ ਪਤਾ ਨਹੀਂ ਕਦੋਂ ਆਉਣੀ ਹੈ। ਆਹ ਪੱਖਾ ਲੱਗਾ, ਨਾਲ ਤੁਹਾਨੂੰ ਲਾਈਟ ਮਿਲ ਜਾਣੀ ਹੈ।